Bangladesh ਦੀ ਰਾਜਧਾਨੀ ਢਾਕਾ ਤੋਂ ਇਸ ਵੇਲੇ ਦੀ ਅਹਿਮ ਖਬਰ ਸਾਹਮਣੇ ਆਈ ਹੈ, ਜਿੱਥੇ ਹਜ਼ਰਤ ਸ਼ਾਹ ਜਲਾਲ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਕਾਰਗੋ ਟਰਮੀਨਲ ਦੇ ਉੱਪਰ ਦੁਪਹਿਰ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ, ਜਿਸ ਕਾਰਨ ਸਾਰੀਆਂ ਉਡਾਨਾਂ ਮੁਅੱਤਲ ਕਰ ਦਿੱਤੀਆਂ ਗਈਆਂ ਨੇ। ਅੱਗ ਦੇ ਉੱਪਰ ਕਾਬੂ ਪਾਉਣ ਦੇ ਲਈ ਛੱਤੀ ਫਾਇਰ ਯੂਨਿਟ ਮੈਦਾਨ ਦੇ ਵਿੱਚ ਆਉਂਦੇ ਨੇ, ਤਾਇਨਾਤ ਕਰਨੇ ਪੈਂਦੇ ਨੇ। ਢਾਕਾ ਦੇ ਹਜ਼ਰਤ ਸ਼ਾਹ ਜਲਾਲ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਕਾਰਗੋ ਟਰਮੀਨਲ ਦੇ ਵਿੱਚ ਸ਼ਨੀਵਾਰ ਦੁਪਹਿਰ, ਯਾਨੀ ਕਿ ਅੱਜ ਦੁਪਹਿਰ ਲਗਭਗ ਦੋ ਵੱਜ ਕੇ ਤੀਹ ਮਿੰਟ ਦੇ ਕਰੀਬ ਗੇਟ ਨੰਬਰ ਅੱਠ ਦੇ ਨੇੜੇ ਅਚਾਨਕ ਭਿਆਨਕ ਅੱਗ ਲੱਗਦੀ ਆ। ਕੁਝ ਮਿੰਟਾਂ ਦੇ ਵਿੱਚ ਧੂੰਏਂ ਦੇ ਗੁਬਾਰ ਅਸਮਾਨ ਤੱਕ ਪਹੁੰਚ ਜਾਂਦੇ ਨੇ। ਹਵਾਈ ਅੱਡੇ ਦੇ ਆਲੇ ਦੁਆਲੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਜਾਂਦਾ। ਅੱਗ ਦੇ ਉੱਪਰ ਤੁਰੰਤ ਕਾਬੂ ਪਾਉਣ ਦੇ ਲਈ ਹਾਲਾਂਕਿ ਜਿਹੜਾ ਜਿੱਥੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਤਾਇਨਾਤ ਕੀਤੀਆਂ ਤੇ ਬਾਅਦ ਅੱਗ ਦੇ ਤੁਰੰਤ ਬਾਅਦ ਹਵਾਈ ਅੱਡਾ ਪ੍ਰਸ਼ਾਸਨ ਨੇ ਸਾਰੀਆਂ ਉਡਾਨਾਂ ਨੂੰ ਅਸਥਾਈ ਤੌਰ ਤੇ ਰੋਕ ਦਿੱਤਾ। ਅਧਿਕਾਰੀ ਮਸੂਦੁਲ ਹਸਨ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਭਾਵੇਂ ਉਡਾਨਾਂ ਮੁਅੱਤਲ ਹਨ, ਪਰ ਸਾਰੇ ਜਹਾਜ਼ ਸੁਰੱਖਿਅਤ ਹਨ, ਕਿਸੇ ਵੀ ਜਾਨੀ ਨੁਕਸਾਨ ਦੀ ਰਿਪੋਰਟ ਨਹੀਂ ਆਈ ਹੈ। ਫਾਇਰ ਸਰਵਿਸ ਦੇ ਬੁਲਾਰੇ ਤਲਹਾ ਬਿਨ ਜਾਸਿਮ ਨੇ ਦੱਸਿਆ ਕਿ ਸ਼ੁਰੂ ਦੇ ਵਿੱਚ ਨੌ ਯੂਨਿਟਾਂ ਨੂੰ ਤਾਇਨਾਤ ਕੀਤਾ ਸੀ, ਪਰ ਅੱਗ ਦੇ ਉੱਪਰ ਅੱਗ ਤੇਜ਼ੀ ਨਾਲ ਫੈਲ ਰਹੀ ਸੀ ਤੇ ਤੇਜ਼ੀ ਨਾਲ ਅੱਗ ਦੇ ਉੱਪਰ ਕਾਬੂ ਪਾਉਣ ਦੇ ਲਈ ਛੱਤੀ ਯੂਨਿਟਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ, ਮੌਕੇ ਤੇ ਕੰਮ ਦੇ ਵਿੱਚ ਜੁਟੀਆਂ, ਜਿਸ ਦੇ ਨਾਲ ਅੱਗ ਦੇ ਉੱਪਰ ਕਾਬੂ ਪਾਇਆ ਜਾ ਰਿਹਾ, ਪਰ ਇਹ ਆਪਰੇਸ਼ਨ ਹਲੇ ਵੀ ਜਾਰੀ ਹੈ। ਇੰਟਰ ਸਰਵਿਸਿਜ਼ ਪਬਲਿਕ ਰਿਲੇਸ਼ਨਜ਼ ਨੇ ਇਹ ਕਿਹਾ ਕਿ ਅੱਗ ਬੁਝਾਉਣ ਦੇ ਲਈ Bangladesh Civil Aviation Authority, fire service ਅਤੇ ਹਵਾਈ ਸੈਨਾ ਦੀਆਂ ਦੋ ਯੂਨਿਟਾਂ ਮਿਲ ਕੇ ਕੰਮ ਕਰ ਰਹੀਆਂ ਨੇ। ਨਾਲ ਹੀ ਬਾਰਡਰ ਗਾਰਡ Bangladesh ਅਤੇ ਨੇਵੀ ਦੀਆਂ ਦੋ ਪਲਟੂਨਾਂ ਨੂੰ ਸੁਰੱਖਿਆ ਪ੍ਰਬੰਧਾਂ ਦੇ ਲਈ ਹਵਾਈ ਅੱਡੇ ਦੇ ਅੰਦਰ ਤੇ ਬਾਹਰ ਤਾਇਨਾਤ ਕੀਤਾ ਗਿਆ। ਇਸ ਤੋਂ ਪਹਿਲਾਂ ਹਵਾਈ ਅੱਡੇ ਦੇ ਕਾਰਗੋ ਖੇਤਰ ਦੇ ਵਿੱਚ ਛੋਟੀ-ਮੋਟੀ ਅੱਗ ਦੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ, ਪਰ ਪਹਿਲੀ ਵਾਰ ਹੋਇਆ ਕਿ ਜਦੋਂ ਇੰਨੀ ਵੱਡੀ ਇੱਕ ਕਹਿ ਦਈਏ ਕਿ ਤਾਦਾਦ ਦੇ ਵਿੱਚ ਅੱਗ ਲੱਗੀ ਹੋਵੇ, ਅਸਮਾਨ ਦੇ ਵਿੱਚ ਇੰਨੇ ਵੱਡੇ ਧੂੰਏਂ ਦੇ ਗੁਬਾਰ ਬਣ ਕੇ ਨਿਕਲ ਚੁੱਕੇ ਹਨ। ਹਵਾਈ ਅੱਡੇ ਦੇ ਉੱਪਰ ਸਾਰੀ ਕਾਰਵਾਈ ਠੱਪ ਹੋ ਗਈ ਆ। ਮਾਹਿਰਾਂ ਦਾ ਇਹ ਵੀ ਕਹਿਣਾ ਕਿ ਇਸ ਨਾਲ ਨਿਰਯਾਤ ਯਾਨੀ ਕਿ ਇੰਪੋਰਟ ਐਕਸਪੋਰਟ, ਵਪਾਰਕ ਉਡਾਣਾਂ ਦੇ ਉੱਪਰ ਅਸਰ ਪੈ ਸਕਦਾ। ਸ਼ਾਮ ਤੱਕ ਫਾਇਰ ਸਰਵਿਸ ਨੇ ਅੱਗ ਦੇ ਉੱਪਰ ਕਾਬੂ ਪਾਉਣ ਦੇ ਲਈ ਯਤਨ ਜਾਰੀ ਰੱਖਿਆ। ਹਵਾਈ ਅੱਡੇ ਪ੍ਰਸ਼ਾਸਨ ਨੇ ਕਿਹਾ ਕਿ ਅੱਗ ਦੇ ਕਾਰਨ ਜਾਂਚ ਲਈ ਇੱਕ ਖਾਸ ਕਮੇਟੀ ਦਾ ਗਠਨ ਕੀਤਾ ਗਿਆ, ਕਮੇਟੀ ਬਣਾਈ ਆ ਜੋ ਕਿ ਇਹ ਸਾਰਾ ਪਤਾ ਲਗਾਏਗੀ ਕਿ ਇਹ ਹਾਦਸਾ ਕੀ ਬਿਜਲੀ ਦੇ ਸ਼ਾਰਟ ਸਰਕਟ ਦੇ ਕਾਰਨ ਹੋਇਆ, ਕਿਸੇ ਹੋਰ ਦੀ ਲਾਪਰਵਾਹੀ ਦੇ ਨਾਲ ਹੋਇਆ। ਇਸ ਵੇਲੇ ਕਾਰਗੋ ਖੇਤਰ ਨੂੰ ਪੂਰੀ ਤਰ੍ਹਾਂ ਖਾਲੀ ਕਰਵਾ ਕੇ ਸੀਲ ਕਰ ਦਿੱਤਾ ਗਿਆ। ਅੱਗ ਦੇ ਕਾਰਨ ਦਾ ਪਤਾ ਲਾਉਣ ਦੀ ਹਲੇ ਜਾਂਚ ਜਾਰੀ ਆ। ਹਵਾਈ ਅੱਡੇ ਦੇ ਸਾਰੇ ਯਾਤਰੀਆਂ ਨੂੰ ਸੁਰੱਖਿਅਤ ਥਾਵਾਂ ਦੇ ਉੱਪਰ ਪਹੁੰਚਾ ਦਿੱਤਾ ਗਿਆ। ਜਿਵੇਂ ਪੂਰੀ ਜਾਣਕਾਰੀ ਅੱਗੇ ਮਿਲੇਗੀ, ਤੁਹਾਨੂੰ ਅਪਡੇਟ ਕਰਦੇ ਰਹਾਂਗੇ। ਤੁਸੀਂ ਜੁੜੇ ਰਹੋ N R I T V ਦੇ ਨਾਲ।